ਵਿੱਚ ਅਸੀਂ ਕਰਨ ਲੱਗੇ ਹਾਂ। ਭਾਈ ਬਾਬਾ ਦੇਖੇ ਧਿਆਨ ਧਰ, ਜਲਤੀ ਸਭ ਪ੍ਰਿਥਮੀ ਦੇ ਸਾਈ। ਹੁਣ ਜਲਤੀ ਦਾ ਮਤਲਬ ਇਹ ਨਹੀਂ ਵੀ ਘਰਾਂ ਨੂੰ ਅੱਗ ਲੱਗੀ ਸੀ, ਕਾਰਖਾਨਿਆਂ ਨੂੰ ਅੱਗ ਲੱਗੀ ਸੀ, ਫੈਕਟਰੀਆਂ ਨੂੰ ਅੱਗ ਲੱਗੀ ਸੀ, ਜੰਗਲਾਂ ਨੂੰ ਅੱਗ ਲੱਗੀ ਸੀ, ਝੱਲਾਂ ਨੂੰ ਅੱਗ ਲੱਗੀ ਸੀ, ਬਿਲਕੁਲ ਨਹੀਂ। ਅੱਗ ਕਿੱਥੇ ਲੱਗੀ ਹੈ? ਜਿਹੜੀਆਂ ਪੰਜ ਨਦੀਆਂ ਅੱਗ ਦੀਆਂ ਦਾ ਆਪਾਂ ਸ਼ੁਰੂ ਵਿੱਚ ਜ਼ਿਕਰ ਕੀਤਾ ਸੀ, ਜਿਹੜੀਆਂ ਅੰਦਰ ਵਗਦੀਆਂ ਨੇ, ਉਹ ਅੱਗ ਰੋਕਣ ਲਈ ਬਾਬਾ ਨਾਨਕ ਨਿਕਲਿਆ। ਕਾਰਨ ਇਹ ਸੀ, ਬਾਝੋਂ ਗੁਰੂ ਗਵਾਰ ਹੈ, ਬਾਬੇ ਨੇ ਵੇਖਿਆ ਹੈ ਹੈ ਕਰਦੀ ਸੁਣੀ ਲਕਾਈ, ਤਾਂ ਉਹ ਭਾਈ ਸਾਹਿਬ ਕਹਿੰਦੇ ਚੜਿਆ ਸੋਧਨ ਧਰਤ ਲਕਾਈ। ਭਾਈ ਬਾਬੇ ਨਾਨਕ ਦੇ ਮਨ ਵਿੱਚ ਇਹ ਦਰਦਾਂ ਨੇ, ਤੇ ਬਾਬੇ ਨਾਨਕ ਨੂੰ ਮਾਂ ਪਿਓ ਨੇ ਸਮਝਿਆ ਬਿਮਾਰ। ਤੇ ਸਾਡੇ ਆ ਗਿਆਨੀ ਜੀ ਸੁਣਾਉਂਦੇ ਹੁੰਦੇ ਨਾ, ਵੈ ਭੋਲਾ ਵੈਦ ਨਾ ਜਾਣੇ ਕਰਕ ਕਲੇਜੇ ਮਾਹੇ। ਹੁਣ ਬਾਬੇ ਨਾਨਕ ਦੇ ਅੰਦਰ ਦੀ ਅਵਸਥਾ ਵੇਖੀਏ, ਵੈਦ ਤੇ ਉਹਦੀ ਨਬਜ਼ ਫੜਦਾ ਹੈ, ਪਰ ਬਾਬਾ ਨਾਨਕ ਦੀਆਂ ਉਹ ਕਿੱਥੋਂ ਸਮਝ ਸਕਦਾ ਹੈ? ਨਬਜ਼ ਤੇ ਸਰੀਰ ਦੀ ਹੈ, ਰੂਹ ਦੀ ਨਬਜ਼ ਤੇ ਉਹਨੂੰ ਫੜਨੀ ਨਹੀਂ ਆਉਂਦੀ। ਬਾਬਾ ਰੂਹ ਤੋਂ ਕੀ ਗਿਆਨ ਦੇਣਾ ਚਾਹੁੰਦਾ ਹੈ? ਮਾਂ ਪਿਓ ਨੇ ਸਮਝਿਆ ਵੀ ਇੱਕੋ ਪੁੱਤ ਸੀ, ਨਾ ਖਾਂਦਾ ਨਾ ਪੀਂਦਾ ਨਾ ਹੱਸਦਾ ਨਾ ਬੋਲਦਾ, ਵੈਦ ਲੈ ਆਂਦਾ। ਇਹ ਗੁਰੂ ਨਾਨਕ ਸਾਹਿਬ ਜੀ ਦੇ ਅੰਦਰ ਦੀ ਅਵਸਥਾ ਕੀ ਹੈ, ਜਰਾ ਵੇਖੀਏ।
ਇੱਕ ਦਿਨ ਬੈਠੇ ਬੈਠੇ ਸਤਿਗੁਰ ਨਾਨਕ ਦੇਵ ਨੇ ਹਾਹਾਕਾਰ ਮੱਚੀ ਵੇਖੀ ਵਿੱਚ ਜਹਾਨ ਦੇ।
ਹੋ ਰਾਜੇ ਪੀਂਦੇ ਵੇਖੇ ਖੂਨ ਨਮਾਣੀ ਪਰਜਾ ਦਾ, ਥਾਂ ਥਾਂ ਧੱਕੇ ਕਰਦੇ ਭਰੇ ਹੋਏ ਅਭਿਮਾਨ ਦੇ।
ਕਾਜੀ ਵੱਡੀਆਂ ਲੈ ਕੇ ਹੱਕ ਗਵਾਉਣ ਗਰੀਬਾਂ ਦਾ, ਝੂਠੇ ਮਸਲੇ ਘੜ ਘੜ ਦੱਸਣ ਕਥਨ ਕੁਰਾਨ ਦੇ।
ਉਧਰ ਮੰਦਰ ਦੇ ਵਿੱਚ ਆਸ਼ਿਕ ਧੱਕੇ ਖਾਂਦਾ ਸੀ, ਬਾਹਮਣ ਬਣੇ ਬੈਠੇ ਸੀ ਠੇਕੇਦਾਰ ਇਮਾਨ ਦੇ।
ਨਿਕਲੇ ਫਰਕ ਕਿਸ ਤਰ੍ਹਾਂ ਉੱਚੀਆਂ ਨੀਵੀਆਂ ਜਾਤਾਂ ਦਾ, ਝਗੜੇ ਮਿਟਣ ਕਿਸ ਤਰ੍ਹਾਂ ਹਿੰਦੂ ਮੁਸਲਮਾਨ ਦੇ।
ਸੜਦੀ ਦੁਨੀਆ ਸੜਦੀ ਦੁਨੀਆ ਸਾਰੀ ਸ਼ਾਂਤ ਕਿਵੇਂ ਹੋ ਸਕਦੀ ਏ? ਸੋਚਾਂ ਸੋਚ ਰਹੇ ਸੀ ਵਾਲੀ ਕੁੱਲ ਜਹਾਨ ਦੇ।
ਓਏ ਨਾ ਫਿਕਰਾਂ ਦੇ ਵਿੱਚ ਸਤਿਗੁਰ ਨਾਨਕ ਦੇਵ ਨੂੰ ਚੇਤੇ ਭੁੱਲ ਗਏ ਹੱਸਣ ਖੇਡਣ ਖਾਣ ਹੰਢਾਣ ਦੇ।
ਓ ਮਾਤਾ ਪਿਤਾ ਸੋਚਿਆ ਨਾਨਕ ਸਾਡਾ ਰੋਗੀ ਹੈ, ਸੱਦਿਆ ਵੈਦ ਨਾਲ ਸੀ ਆਦਰ ਤੇ ਸਨਮਾਨ ਦੇ।
ਆਉਂਦੇ ਸਾਰ ਵੈਦ ਨੇ ਨਾੜ ਪਕੜ ਲਈ ਸਤਿਗੁਰ ਦੀ ਆ। ਆਉਂਦੇ ਸਾਰ ਵੈਦ ਨੇ ਨਾੜ ਪਕੜ ਲਈ ਸਤਿਗੁਰ ਦੀ, ਨਾਲੇ ਨੇਤਰ ਦੋਵੇਂ ਤੱਕੇ ਨਾਲ ਧਿਆਨ ਦੇ।
ਉਹ ਪੋਟੇ ਨਹਾਂ ਦੇ ਸਾਰੇ ਮੁੜ ਮੁੜ ਤੱਕੇ ਵੈਦ ਨੇ, ਐ ਪਰ ਰੋਗ ਕੋਈ ਨਾ ਆਇਆ ਵਿੱਚ ਧਿਆਨ ਦੇ।
ਇੰਨੇ ਚਿਰ ਨੂੰ ਉੱਠ ਕੇ ਬਹਿ ਗਏ ਸਤਿਗੁਰ ਨਾਨਕ ਦੇਵ ਜੀ, ਮਿੱਠੀ ਬੋਲੀ ਦੇ ਨਾਲ ਮਾਰੇ ਤੀਰ ਗਿਆਨ ਦੇ।
ਕਹਿੰਦੇ ਛੱਡ ਦੇ ਹੋ, ਕਹਿੰਦੇ ਛੱਡ ਦੇ ਸਾਡੀ ਬਾਂਹ ਓਏ ਵੈਦਾ ਭੋਲਿਆ, ਪੀੜਾ ਨਹੀਂ ਦਿਲਾਂ ਦੀ ਦੁਨੀਆ ਵਾਲੇ ਜਾਣਦੇ।
ਸਾਡੇ ਸੀਨੇ ਦੇ ਵਿੱਚ, ਸਾਡੇ ਸੀਨੇ ਦੇ ਵਿੱਚ ਹੰਝੂ ਰੜਕਣ ਦੁਖੀਆਂ ਦੇ, ਪੰਛੀ ਸੱਟਾਂ ਹਰਦਮ ਵੱਜਣ ਵਾਂਗ
ਵਦਾਨ ਦੇ ਜੀ ਵੱਜਣ ਵਾਂਗ, ਵਦਾਨ ਦੇ ਜੀ ਵੱਜਣ ਵਾਂਗ, ਵਦਾਨ ਦੇ।